ਬੀਜੇਪੀ ਦੇ ਵਿੱਚ ਸ਼ਾਮਲ ਹੋਏ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ ਦੇ ਅੱਜ ਜਲੰਧਰ ਦੇ ਵਿੱਚ ਸਵਾਗਤਮ ਰੈਲੀ ਬੀਜੇਪੀ ਦੇ ਵੱਲੋਂ ਰੱਖੀ ਗਈ ਹੈ, ਜਿਸ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਪੁਲਿਸ ਫੋਰਸ ਲੱਗੀ ਗਈ ਹੈ। ਤੁਹਾਨੂੰ ਦੱਸ ਦਈਏ, ਭਗਵਾਨ ਬਾਲਮੀਕੀ ਚੌਂਕ ਦੇ ਵਿੱਚ ਖੜੇ ਹਾਂ, ਕਿਤੇ ਜੋ ਸੂਤਰਾਂ ਦੌਰਾਨ ਪਤਾ ਲੱਗਿਆ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜੋ ਪ੍ਰੋਟੈਸਟ ਕੀਤਾ ਜਾਣਾ ਸੀ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਭਾਰੀ ਮਾਤਰਾ ਦੇ ਵਿੱਚ ਪੁਲਿਸ ਫੋਰਸ ਔਰ ਮਹਿਲਾ ਪੁਲਿਸ ਜੋ ਪੈਰਾਮਿਲਟਰੀ ਫੋਰਸ CRP ਜਿਸ ਦੇ ਤੁਸੀਂ ਦੇਖ ਰਹੇ ਹੋ, ਜੋ ਇੱਥੇ ਆਮ ਆਦਮੀ ਪਾਰਟੀ ਦੇ ਵਰਕਰ ਪਹੁੰਚਣੇ ਸ਼ੁਰੂ ਹੋ ਚੁੱਕੇ ਸੀ ਤੇ ਉੱਥੇ ਉਹਨਾਂ ਨੂੰ ਪੁਲਿਸ ਵੱਲੋਂ ਰੋਕ ਦਿੱਤਾ ਗਿਆ, ਜਿਸ ਦੇ ਵਿੱਚ ਇਲੈਕਸ਼ਨ ਕੋਡ ਲੱਗੇ ਹੋਏ ਨੇ। ਉਹਦੇ ਸਬੰਧ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਵਾਗਤਮ ਰੈਲੀ ਜਲੰਧਰ ਦੇ ਵਿੱਚ ਰੱਖੀ ਗਈ ਸੀ ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ, ਜਿਸ ਦੇ ਵਿੱਚ ਹੁਣ ਉੱਥੇ ਤੁਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਲੋਕ ਕਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ, ਪ੍ਰੋਟੈਸਟ ਹੋਣਾ ਸ਼ੁਰੂ ਹੋ ਚੁੱਕਾ ਹੈ, ਪੈਰਾਮਿਲਟਰੀ ਫੋਰਸ ਕਿਹੜੀ ਹੈ ਪਹੁੰਚਣੀ ਸ਼ੁਰੂ ਹੋ ਚੁੱਕੀ ਹੋਈ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਲੰਧਰ ਦੇ ਵਿੱਚ ਅੱਜ ਸਵਾਗਤਮ ਰੈਲੀ ਸੀ ਸੁਸ਼ੀਲ ਰਿੰਕੂ ਦੀ ਤੇ ਜੋ ਹੈ ਸ਼ੀਤਲ ਅੰਗੁਰਾਲ ਦੀ, ਜਿਸ ਦੇ ਵਿੱਚ ਯੂਥ ਪ੍ਰਧਾਨ ਔਰ ਆਮ ਆਦਮੀ ਪਾਰਟੀ ਦੇ ਕਿਹੜੇ ਵਰਕਰ ਇੱਥੇ ਪਹੁੰਚੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਰੂਬਲ ਜੀ, ਤੁਹਾਨੂੰ ਰੋਕਿਆ ਗਿਆ ਪੁਲਿਸ ਵੱਲੋਂ, ਤੁਸੀਂ ਅੱਗੇ ਜਾ ਰਹੇ ਸੀ ਤੇ ਤੁਹਾਨੂੰ ਪੁਲਿਸ ਵੱਲੋਂ ਕਿਹੜਾ ਰੋਕਿਆ ਜਾ ਰਿਹਾ ਹੈਗਾ?
ਨਹੀਂ, ਕੋਈ ਨਹੀਂ ਰੋਕਿਆ ਜਾ ਰਿਹਾ, ਆਪਾਂ ਖੜੇ ਹਾਂ ਭਾਜੀ।
ਜੀ।
ਹਾਂ, ਅਸੀਂ ਵੈਸੇ ਖੜੇ ਆਪਣੀ ਥਾਂ ਤੇ, ਕੋਈ ਗੱਲ ਹਾਂ।
ਰੂਬਲ ਜੀ, ਸ਼ੋਰਟ ਹੈਗੇ।
ਨਹੀਂ, ਅਸੀਂ ਆ ਰਹੇ ਸੀਗੇ, ਪੁਲਿਸ ਵਾਲਿਆਂ ਨੇ ਪੁੱਛਿਆ ਕਿੱਧਰ ਜਾ ਰਹੇ ਹੋ ਤੇ ਇੱਥੇ ਸੜਕ ਤੇ ਰਸ਼ ਨਾ ਪਵੇ, ਇਸ ਕਰਕੇ ਜਿਹੜਾ ਬੰਦੇ ਆਪਣੇ ਪਿੱਛੇ ਰੱਖੋ, ਬੰਦੇ ਜ਼ਿਆਦਾ ਸੀ।
ਅੱਛਾ ਜੀ, ਕੀ ਦੱਸਿਆ ਜਾ ਰਿਹਾ ਆਮ ਆਦਮੀ ਪਾਰਟੀ ਅੱਜ ਬੀਜੇਪੀ ਦੀ ਰੈਲੀ ਸੀ, ਉੱਥੇ ਪ੍ਰਦਰਸ਼ਨ ਕਿਹੜਾ ਕੀਤਾ ਜਾ ਰਿਹਾ?
ਹੁਣ ਬੀਜੇਪੀ ਦੀ ਰੈਲੀ ਹੈ, ਬੀਜੇਪੀ ਕੱਢ ਰਹੀ ਹੈ ਜਾਂ ਜਿੱਥੇ ਮਰਜ਼ੀ ਕੱਢੇ, ਆਪਾਂ ਨੂੰ ਕੋਈ ਉਹ ਨਹੀਂ ਹੈ।
ਜੀ।
ਜੋ ਸਾਡਾ ਕੰਮ ਹੋਏਗਾ ਅਸੀਂ ਕਰਾਂਗੇ, ਜੋ ਉਹਨਾਂ ਦਾ ਕੰਮ ਹੋਏਗਾ ਉਹ ਕਰਨਗੇ।
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਯੂਥ ਪ੍ਰਧਾਨ ਦੇ ਨਾਲ, ਜਿਸ ਦੇ ਵਿੱਚ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਜਿੱਥੇ ਸਵਾਗਤਮ ਗੇਟ ਲੱਗੇ, ਸਵਾਗਤਮ ਰੈਲੀਆਂ ਕੱਢੀਆਂ ਜਾ ਰਹੀਆਂ, ਉੱਥੇ ਜੋ ਹੈ ਜਲੰਧਰ ਪੁਲਿਸ ਕਮਿਸ਼ਨਰ ਮੌਕੇ ਤੇ ਜਾਇਜ਼ਾ ਲੈਣ ਲਈ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਮੌਕੇ ਦੀਆਂ ਤਸਵੀਰਾਂ, ਜੋ ਪੁਲਿਸ ਕਮਿਸ਼ਨਰ ਵੱਲੋਂ ਜਾਇਜ਼ਾ ਲੈਣ ਲਈ ਪਹੁੰਚੇ ਨੇ। ਇਸ ਬਾਰੇ ਅਸੀਂ ਜਾਣਦੇ ਹਾਂ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਸਰ, ਸਵਾਗਤਮ ਰੈਲੀ ਵੀ ਕੀਤੀ ਜਾ ਰਹੀ ਹੈ, ਉਸ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਰਕਰ ਤੁਹਾਡੇ ਵੱਲੋਂ ਪੂਰੀ ਤਰ੍ਹਾਂ ਜਲੰਧਰ ਕਿਹੜਾ ਸੀਲ
ਡੈਮੋਕ੍ਰੇਸੀ ਹੈ ਜੀ, ਡੈਮੋਕ੍ਰੇਸੀ।
ਜੀ।
ਹਰ ਕਿਸੇ ਨੂੰ ਰਾਈਟ ਹੈ। ਹਾਂ, ਆਈਏ, ਮੈਨੂੰ ਕਰਨ ਦਿਓ, ਕਰਨ ਦਿਓ, ਕਰਨ ਦਿਓ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਪੁਲਿਸ ਕਮਿਸ਼ਨਰ ਆਪ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਪੁਲਿਸ ਕਮਿਸ਼ਨਰ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਉੱਧਰ ਦੂਜੇ ਪਾਸੇ ਬੀਜੇਪੀ ਦੇ ਜੋ ਹੈ ਸਵਾਗਤਮ ਰੈਲੀ ਕੱਢੀ ਜਾ ਰਹੀ ਹੈ, ਉਹਦੇ ਸਬੰਧ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਲੰਧਰ ਪੁਲਿਸ ਕਮਿਸ਼ਨਰ ਰੋਡ ਸ਼ੋਅ ਕੱਢਿਆ ਜਾ ਰਿਹਾ। ਉੱਧਰ ਜਲੰਧਰ ਪੁਲਿਸ ਕਮਿਸ਼ਨਰ ਆਪ ਜੋ ਹੈ ਗੱਲਬਾਤ ਕੀਤੀ ਜਾ ਰਹੀ ਹੈ ਵਰਕਰਾਂ ਦੇ ਨਾਲ, ਉਹਨਾਂ ਨੂੰ ਸਮਝਾਇਆ ਜਾ ਰਿਹਾ। ਚਾਰੋਂ ਪਾਸੇ ਕਿਹੜੀ ਪੁਲਿਸ ਫੋਰਸ ਲਗਾ ਦਿੱਤੀ ਗਈ ਹੈ, ਕਿੱਥੇ ਕਿੱਥੇ ਰੋਡ ਸ਼ੋਅ ਨਿਕਲਣਾ ਉਸ ਜਗ੍ਹਾ ਤੇ ਭਾਰੀ ਮਾਤਰਾ ਦੇ ਨਾਲ ਪੈਰਾਮਿਲਟਰੀ ਫੋਰਸ ਤੇ ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਟੀਮਾਂ ਕਿਹੜੀਆਂ ਲਗਾਈਆਂ ਗਈਆਂ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਲੰਧਰ ਪੁਲਿਸ ਕਮਿਸ਼ਨਰ ਗੱਲਬਾਤ ਕਰ ਰਹੇ ਨੇ ਉਹਨਾਂ ਦੇ ਨਾਲ।